ਸੁੰਡੀ ਪੈਣ ਲੱਗ ਗਈ ਬਈ ਕਣਕ ਮਾ, ਦੇਖੋ ਕਿਵੇਂ ਸੁੱਕ ਰਹੀ ਆ। ਆਹ ਕੱਢੀ ਆ, ਦੇਖੋ ਮੈਂ, ਆਹ ਦੇਖੋ ਕੈਡੀ ਸੁੰਡੀ ਆ। ਉਰੇ ਬੁਲਾਵੇ ਭਗਵੰਤ ਮਾਨ ਨੂੰ ਵੀ ਇਹਦੇ ਪਰ ਪਰਚਾ ਕਰ ਸਾਲੀ ਪਰ, ਇਹਦੇ ਪਰ ਕਰ ਪਰਚਾ। ਕਹਿ ਦਿੰਦਾ ਬਗੈਰ ਅੱਗ ਲਾਏ ਬੀਜੋ। ਆਹ ਦੇਖ ਲਓ ਕਿੱਡੀ ਆ। ਜ਼ਿਮੀਂਦਾਰਾਂ ਪਰ, ਜੱਟਾਂ ਪਰ ਤਾਂ ਗੱਦ ਕੇ ਪਰਚਾ ਹੁੰਦਾ ਏ, ਇਹਦੇ ਪਰ ਪਰਚਾ ਨਹੀਂ ਹੁੰਦਾ। ਤਾਂ ਸੁੱਕ ਰਹੀ ਆ, ਦੇਖ ਲੈ, ਬਗੈਰ ਅੱਗ ਲਾਏ। ਉਹ ਦੇਖ ਲਓ, ਬਹੁਤ ਦੈੜੀਆਂ, ਇੱਕ ਅੱਧੀ ਨਹੀਂ ਹੈਗੀ। ਦੇਖ ਲਓ ਕਿਵੇਂ ਜਾ ਰਹੀ ਆ ਸਪੜ ਸਪੜ। ਦੇਖ, ਦਿਖਾਓ ਭਗਵੰਤ ਮਾਨ ਨੂੰ, ਜੋ ਕੇਜਰੀਵਾਲ ਨੂੰ। ਦੇਖ ਕਿਵੇਂ ਨੱਠੀ ਫਿਰਦੀ ਆ, ਵਿੱਚ ਤੇ ਕੱਢੀ ਆ ਧਰਤੀ ਪੱਟ ਕੇ।